ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫੇਰ ਲੈ ਕੇ ਆਏ ਹਾਂ ਕਾਟਨ ਦੇ ਸੂਟ ਰਾਮਟੈਕਸ ਦੇ। ਦੇਖੋ ਜੀ, ਇਹਨਾਂ ਦੇ ਪ੍ਰਿੰਟ ਡਿਜ਼ਾਈਨ ਬਹੁਤ ਸੋਹਣੇ ਨੇ ਜੀ। ਇਹ ਆ ਗਏ ਜੀ ਮੈਚਿੰਗ ਸਲਵਾਰਾਂ ਨਾਲ। ਦੇਖੋ ਜੀ, ਇਹਨਾਂ ਦਾ ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਹੀ ਰਾਮਟੈਕਸ ਦੇ ਸੂਟ ਹੋਣਗੇ। ਇਹਨਾਂ ਦਾ ਪ੍ਰਾਈਸ ਰਹੂਗਾ 1000 ਰੁਪਏ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਇਹ ਵੀ ਆ ਗਏ ਪਲੇਨ ਬਾਟਮ ਨਾਲ। ਇਹ ਦੁਬਾਰਾ ਰਿਪੀਟ ਹੋਏ ਨੇ ਇਹ ਡਿਜ਼ਾਈਨ। ਤੁਸੀਂ ਸਲਵਾਰ ਤੇ ਵੀ ਵਰਕ ਕਰਵਾ ਕੇ ਲੈ ਸਕਦੇ ਹੋ। ਇਹ ਆ ਗਏ ਜੀ ਆਈਸਕ੍ਰੀਮ ਚਾਰਟ ਹੈ। ਦੇਖੋ ਜੀ, ਇਹਨਾਂ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ, ਬਹੁਤ ਸੋਹਣੇ ਨੇ। ਰਾਮਟੈਕਸ ਦੇ ਸੂਟ ਹੋਣਗੇ ਜੀ ਇਹ ਸਾਰੇ। ਇਹ ਦੇਖੋ ਜੀ, ਪਲੇਨ ਸਲਵਾਰਾਂ ਨਾਲ ਨੇ। ਬਹੁਤ ਸੋਹਣੇ ਕਲਰ ਡਿਜ਼ਾਈਨ ਇਹਨਾਂ ਵਿੱਚ। ਦੇਖੋ, ਚੈੱਕ ਦੇ ਨਾਲ ਆ ਗਏ। ਤੁਸੀਂ ਵਰਕ ਵੀ ਕਰਵਾ ਸਕਦੇ ਹੋ ਸ਼ਰਟ ਤੇ ਜਾਂ ਬਾਟਮ ਤੇ, ਜਿਸ ਤਰ੍ਹਾਂ ਵੀ ਤੁਹਾਨੂੰ ਵਧੀਆ ਲੱਗਦਾ ਜੀ। ਬਰੀਕ ਪ੍ਰਿੰਟ ਆ ਗਿਆ। ਰਾਮਟੈਕਸ ਦੇ ਸੂਟ ਨੇ ਜੀ ਸਾਰੇ। ਇਹਨਾਂ ਦਾ ਪ੍ਰਾਈਸ ਰਹੂਗਾ 1000 ਰੁਪਏ। ਦੇਖੋ ਜੀ, ਇਹਦਾ ਕਲਰ ਡਿਜ਼ਾਈਨ ਕਿੰਨੇ ਸੋਹਣੇ ਨੇਗੇ। ਬਹੁਤ ਸੋਹਣੇ ਨੇ ਇਹ ਸਾਰੇ ਸੂਟ, ਇਹ ਬਹੁਤ ਪਿਆਰੇ, ਕੋਈ ਕਲਰ ਫੇਂਟ ਨਹੀਂ ਹੋਊਗਾ। ਇਹ ਆ ਗਿਆ ਜੀ ਆਪਣਾ ਪਲੇਨ ਦੁਪੱਟੇ ਨਾਲ। ਇਹ ਵੀ ਰਾਮਟੈਕਸ ਦਾ ਸੂਟ ਹੈ ਜੀ, ਕੈਮਰਿਕ ਕਾਟਨ ਦਾ, ਪਿਓਰ ਦੇ ਦੁਪੱਟੇ ਨਾਲ। ਇਹ ਹੈਗਾ ਜੀ ਮਸਲੀਨ ਦੇ ਦੁਪੱਟੇ ਨਾਲ, ਕਾਟਨ ਦਾ ਸੂਟ ਹੈ ਜੀ ਇਹ। ਇਹ ਰਾਮਟੈਕਸ ਦਾ ਸੂਟ ਨਹੀਂ ਹੈਗਾ, ਸਿੰਪਲ ਕਾਟਨ ਦਾ ਜੀ। ਕੈਮਰਿਕ ਕਾਟਨ ਦਾ ਸੂਟ ਹੈ ਇਹ, ਕਾਟਨ ਦੇ ਦੁਪੱਟੇ ਨਾਲ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਇਹ ਹੈਗੇ ਜੀ ਫਿਰ ਮਸਲੀਨ ਦੇ ਸੂਟ, ਮਸਲੀਨ ਦਾ ਦੁਪੱਟਾ ਤੇ ਮਸਲੀਨ ਦੇ ਸੂਟ ਹੋਊਗਾ। 5 ਮੀਟਰ ਆਲ ਓਵਰ ਸੂਟ ਹੋਊਗਾ ਜੀ। ਇਹ ਫਿਰ ਕੈਮਰਿਕ ਕਾਟਨ ਦਾ ਸੂਟ ਆ ਗਿਆ ਜੀ, ਨਾਲ ਕਾਟਨ ਦਾ ਦੁਪੱਟਾ ਹੋਊਗਾ ਜੀ। ਇਹ ਹੈਗੇ ਜੀ ਸਲਵਾਰ ਵਰਕ ਸੂਟ। ਇਹਨਾਂ ਵਿੱਚ ਚਾਰ ਕਲਰ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਮੂਹਰੀ ਤੇ ਵਰਕ ਕਰਿਆ ਹੋਇਆ ਜੀ। ਇਹ ਹੈਗਾ ਜੀ ਕੈਮਰਿਕ ਦਾ, ਨਾਲ ਮਸਲੀਨ ਦਾ ਦੁਪੱਟਾ ਹੋਊਗਾ ਪ੍ਰਿੰਟਡ। ਦੋ ਕਲਰ ਨੇ ਜੀ, ਤਿੰਨ ਕਲਰ ਨੇ ਇਹਦੇ ਵਿੱਚ, ਸੌਰੀ। ਇਹ ਫਿਰ ਆ ਗਈ ਰਾਮਟੈਕਸ ਦੇ ਕਾਟਨ ਦੇ ਸੂਟ। ਇਹਨਾਂ ਦੇ ਕਲਰ ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਬਹੁਤ ਸੋਹਣਾ ਜੀ। ਆ ਦੇਖੋ, ਨਾਲ ਬਾਟਮ ਤੇ ਸ਼ਰਟ, ਬਹੁਤ ਸੋਹਣੇ ਕਲਰ ਨੇ ਜੀ। ਆਈਸਕ੍ਰੀਮ ਚਾਰਟ ਹੈਗਾ, ਲਾਈਟ ਕਲਰ ਗਰਮੀਆਂ ਚ ਪਾਉਣ ਨੂੰ। ਇਹ ਹੈਗਾ ਡਾਰਕ ਕਲਰ।
ਬਹੁਤ ਸੋਹਣੇ ਪਲੇਨ ਸਲਵਾਰਾਂ ਨਾਲ ਨੇ ਜੀ ਸਾਰੇ। ਦੇਖੋ ਜੀ, ਕਿੰਨਾ ਸੋਹਣਾ ਜਿਵੇਂ ਬਰੀਕ ਬਰੀਕ ਵਰਕ ਕਰਿਆ ਹੁੰਦਾ ਨਾ, ਉਸ ਤਰ੍ਹਾਂ ਦਾ ਪ੍ਰਿੰਟ ਹੈ ਜੀ ਇਹ। ਇਹ ਵੀ ਰਾਮ ਟੈਕਸ ਦਾ ਸੂਟ ਹੈ ਜੀ। ਇਹ ਆ ਗਿਆ ਜੀ ਇੱਕ ਨੇਵੀ ਬਲੂ ਤੇ ਵਾਈਟ ਨਾਲ ਕੰਟਰਾਸਟ, ਇੱਕ ਬਲੈਕ ਦਾ ਵਾਈਟ ਨਾਲ ਹੈ ਜੀ। ਵਿੱਚ ਫਲਾਵਰ ਹੈ ਜੀ। ਤੁਸੀਂ ਆਲ ਓਵਰ ਲੈਣਾ, ਆਲ ਓਵਰ ਲੈ ਸਕਦੇ ਹੋ, ਮੈਚਿੰਗ ਲੈਣਾ, ਮੈਚਿੰਗ ਲੈ ਸਕਦੇ ਹੋ। ਇਹ ਦੇਖੋ ਜੀ, ਕਿੰਨੇ ਸੋਹਣੇ ਪ੍ਰਿੰਟ ਹੈ ਇਹਨਾਂ ਦਾ ਵੀ। ਇਹ ਵੀ ਰਾਮ ਟੈਕਸ ਦੇ ਨੇ ਜੀ। ਬਹੁਤ ਸੋਹਣੇ ਸੂਟ ਨੇ ਜੀ ਸਾਰੇ। ਇਹ ਦੇਖੋ ਜੀ, ਸਲਵਾਰ ਇਹਨਾਂ ਨਾਲ ਪ੍ਰਿੰਟਡ ਹੈਗੀ ਬਹੁਤ।